ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, YouTube channel ਤੇ ਤੁਹਾਡਾ ਸਵਾਗਤ ਹੈ ਜੀ। Technical Plumber ਤੇ ਜਿੰਨੇ ਵੀ ਆਪਣੇ ਨਾਲ ਨਵੇਂ ਦਰਸ਼ਕ ਜੁੜ ਰਹੇ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਇੱਕ ਬਹੁਤ ਹੀ ਘੈਂਟ ਜਿਹੜਾ ਪ੍ਰੋਡਕਟ ਹੈਗਾ, ਐਮ ਬੀ ਕੰਪਨੀ ਦਾ ਜਿਹੜਾ ਮੈਟ੍ਰਿਕਸ ਦਾ ਇਹ ਪ੍ਰੋਡਕਟ ਆ। ਆਪਾਂ ਜ਼ਿਆਦਾਤਰ ਦੇਖਦੇ ਰਹਿੰਦੇ ਹੈਗੇ ਘਰਾਂ ਦੇ ਵਿੱਚ, ਆਪਾਂ ਜਿਹੜੇ ਮੋਟਰ ਤੋਂ ਸਪਲਾਈ ਦਿੰਦੇ ਹੈਗੇ, ਉਹਦੇ ਮੇਨ ਜਿਹੜੇ ਗੇਟ ਵਾਲ ਹੁੰਦੇ ਨੇਗੇ ਸਪਲਾਈ ਦੇ, ਉਹ ਆਪਾਂ ਨੂੰ ਕੰਧ ਤੋਂ ਬਾਹਰ ਰੱਖਣੇ ਪੈਂਦੇ ਨੇ, ਜਿਹੜੇ ਕਿ ਆਪਣੀ ਫਿਨਿਸ਼ਿੰਗ ਦੌਰਾਨ ਜਿਹੜੀ ਆਪਣੀ ਘਰ ਦੀ ਸੁੰਦਰਤਾ ਨੂੰ ਆ ਜਿਹੜਾ ਉਹ ਖਰਾਬ ਕਰਦੇ ਨੇ। ਤੇ ਉਹਦਾ ਆਪਾਂ ਨੇ ਪੱਕਾ ਹੱਲ ਕੱਢ ਲੱਭ ਕੇ ਲਿਆਂਦਾ ਜੀ। ਇਹ ਆ ਇਹਦਾ ਬਾਲ, ਇਹਨੂੰ ਆਪਾਂ ਕੰਸੀਲਡ ਵਾਲ ਜਾਂ ਆਈ ਪੁਸ ਵਾਲ ਵੀ ਕਹਿ ਦਿੰਦੇ ਜੀ। ਇਹ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਇਹ ਇਹਦੀ ਫਲੰਜ ਆ ਜੀ। ਜਿਵੇਂ ਕਿ ਆਪਾਂ ਕੰਸੀਲਡ ਨੂੰ ਝਿਰੀ ਦੇ ਵਿੱਚ ਇੰਸਟਾਲ ਕਰਦੇ ਆ, ਉਵੇਂ ਆਪਾਂ ਨੇ ਇਹ ਇੰਸਟਾਲ ਕਰਨਾ ਜੀ। ਇਹ ਆਪਣਾ ਜਿਹੜਾ ਪੂਰਾ ਪ੍ਰੋਡਕਟ ਹੈਗਾ, ਇਹਨੂੰ ਆਪਾਂ ਓਪਨ ਕਰਕੇ ਦਿਖਾਉਂਦੇ ਤੁਹਾਨੂੰ। ਇਹ ਆ ਜੀ ਆਪਣਾ ਕੰਸੀਲਡ ਵਾਲ, ਜਿਹੜਾ ਕਿ ਬਿਲਕੁਲ ਹੀ ਕੰਸੀਲਡ ਦੇ ਹੈਂਡਲ ਵਾਂਗ ਸਾਰਾ ਅਪਰ ਪਾਰਟ ਆ ਜਿਹੜਾ ਕੰਸੀਲਡ ਦੇ ਵਾਂਗ ਹੀ ਕੰਮ ਕਰਦਾ। ਇੱਧਰ ਆਪਣਾ ਜਿਹੜਾ ਡਿਸਕ ਵਾਲੇ ਕੰਮ ਆ, ਅੱਧੀ ਚੂੜੀ ਦਾ ਔਨ ਤੇ ਆਫ। ਹੁਣ ਆਪਾਂ ਇਹ ਤੁਹਾਨੂੰ ਕਈ ਮੇਰੇ ਦਰਸ਼ਕ ਵੀਰਾਂ ਦੇ ਆਪਣੇ ਜਿਹੜੇ ਸਰੋਤਿਆਂ ਦੇ ਸਵਾਲ ਹੁੰਦੇ ਨੇ ਵੀ ਜੇ ਆਪਾਂ ਕੰਧ ਦੇ ਵਿੱਚ ਲਾਤਾ ਤਾਂ ਇਹਦੀ ਇੰਨੀ ਜ਼ਿਆਦਾ ਲਾਈਫ ਤਾਂ ਕਿਸੇ ਚੀਜ਼ ਦੀ ਵੀ ਨਹੀਂ ਹੁੰਦੀ, ਕਿਉਂਕਿ ਜਿਹੜੀ ਚੀਜ਼ ਕੇਰਾਂ ਬਣੀ ਆ ਉਹਨੇ ਰਿਪੇਅਰ ਤਾਂ ਉਹਨੇ ਮੰਗਣੀ ਮੰਗਣੀ ਆ, ਵੀ ਇਹ ਇਹਦੀ ਕੰਧ ਦੇ ਵਿੱਚ ਆਪਾਂ ਰਿਪੇਅਰ ਕਿਵੇਂ ਕਰ ਸਕਦੇ ਹਾਂ। ਤਾਂ ਆਪਾਂ ਹੁਣ ਤੁਹਾਨੂੰ ਇਹਦੀ ਰਿਪੇਅਰ ਕਰਕੇ ਦਿਖਾਵਾਂਗੇ। ਬਹੁਤ ਹੀ ਸੌਖੀ ਰਿਪੇਅਰ ਹੈ ਇਹਦੀ। ਹੁਣ ਆਪਾਂ ਇਹਦੀ ਰਿਪੇਅਰ ਤੁਹਾਨੂੰ ਕਰਕੇ ਦਿਖਾਵਾਂਗੇ ਜੀ। ਬਹੁਤ ਹੀ ਈਜੀ ਰਿਪੇਅਰ ਹੈ ਇਹਦੀ, ਹਰੇਕ ਸਪੇਅਰ ਪਾਰਟਸ ਆਪਾਂ ਨੂੰ ਮਿਲ ਜਾਂਦਾ ਜੀ ਇਹਦਾ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਇਹਦਾ ਖੋਲਾਂਗੇ ਜੀ ਉੱਪਰੋਂ ਢੱਕਣ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਲੱਗਿਆ ਹੁੰਦਾ ਨਾਟ, ਹੈਂਡਲ ਵੀ ਬਹੁਤ ਪ੍ਰੋਪਰ ਤਰੀਕੇ ਨਾਲ ਲੱਗਦਾ ਇਹਦੇ ਵਿੱਚ। ਇਹ ਖੁੱਲ ਚੁੱਕਿਆ ਜੀ ਇਹਦਾ ਨਾਟ, ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਹੈਵੀ ਪ੍ਰੋਡਕਟ ਬਣਾਇਆ ਹੋਇਆ, ਕਿਉਂਕਿ ਡਿਸਕ ਦੇ ਵਿੱਚ ਆਮ ਤੌਰ ਤੇ ਆਪਾਂ ਦੇਖਦੇ ਆਂਗੇ ਦੰਦੇ ਮਰ ਜਾਂਦੇ ਨੇ, ਤੇ ਤਾਂ ਕਰਕੇ ਇਹਦੇ ਵਿੱਚ ਸਿੱਧਾ ਸੁਰਾਖ ਕੱਢ ਕੇ ਇੱਥੋਂ ਇਹਦੇ ਵਿੱਚ ਨਟ ਲੱਗਦਾ ਕਰਿਆ ਹੋਇਆ ਜੀ, ਜਿਹੜਾ ਕਿ ਬਹੁਤ ਹੀ ਘੈਂਟ ਲੱਗਿਆ ਮੈਨੂੰ। ਉਸ ਤੋਂ ਬਾਅਦ ਆਪਾਂ ਨੇ ਉਤਾਰ ਲੈਣਾ ਗਾ ਸੇਮ ਕੰਸੀਲਡ ਵਾਲਾ, ਜਿਹੜਾ ਕਿ ਉੱਪਰ ਪਾਰਟ ਚ ਆਉਂਦਾ ਆਪਾਂ ਨੂੰ। ਇਹ ਲੱਗਦਾ ਆਪਾਂ ਨੂੰ ਵੀ ਇੱਥੇ ਦੰਦਿਆਂ ਦੇ ਵਿੱਚ ਪੈ ਕੇ ਜਿਹੜਾ ਹੈਂਡਲ ਪਾਉਣ ਵਾਸਤੇ ਆ। ਤੇ ਉਸ ਤੋਂ ਬਾਅਦ ਆਪਾਂ ਨੇ ਇੱਥੋਂ ਖੋਲਣਾ ਜੀ ਇਹਨੂੰ, ਦੇਖੋ ਕਿਵੇਂ ਖੋਲਦੇ ਆਪਾਂ।
ਇਹ ਆਪਣਾ ਜਿਹੜਾ ਪੂਰਾ ਨਟ ਸੀਗਾ ਉਹ ਖੁੱਲ੍ਹ ਚੁੱਕਿਆ ਜੀ। ਤੇ ਹੁਣ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਜਿਹੜੀ ਗੋਲੀ ਹੁੰਦੀ ਆ ਵੀ ਉਹਨੂੰ ਆਪਾਂ ਨੇ ਕਿਵੇਂ ਕੱਢਣਾ। ਪੇਚਕਸ ਨਾਲ ਆਪਾਂ ਇਹਨੂੰ ਕੱਢ ਲਿਆ ਜੀ। ਇਹਨੂੰ ਕੱਢਣਾ ਤੇ ਪਾਉਣਾ ਬਿਲਕੁਲ ਆਸਾਨ ਆ ਜੀ। ਤੇ ਇਹਦੇ ਵਿੱਚ ਦੋ ਹੁੰਦੇ ਆਗੇ ਆਪਣੇ ਜਿਹੜੇ ਜਿਹਨਾਂ ਨੂੰ ਆਪਾਂ ਵਾਈਟ ਵਾਈਟ ਜਿਹੇ ਨੇ, ਜਿਹਨਾਂ ਨੂੰ ਜੈਨ ਕਹਿੰਦੇ ਨੇ ਆਪਾਂ, ਉਹਨਾਂ 'ਤੇ ਡਿਪੈਂਡ ਹੁੰਦਾ ਸਾਰਾ ਪਾਣੀ ਨੂੰ ਰੋਕਣਾ। ਜ਼ਿਆਦਾਤਰ ਇਹ ਹਰੇਕ ਗੇਟ ਵਾਲ ਦੇ ਵਿੱਚ ਇਹੀ ਖਰਾਬ ਹੁੰਦੇ ਜੀ। ਤੇ ਆਪਾਂ ਇਹ ਵੀ ਆਪਾਂ ਨੂੰ ਐਮ ਬੀ ਵੱਲੋਂ ਮਿਲਦਾ ਸਾਰਾ ਸੈੱਟ। ਜੇ ਆਪਣੇ ਜਿਹੜੇ ਜੈਨ ਬਦਲਣੇ ਆ, ਜੈਨ ਵੀ ਬਦਲੇ ਜਾ ਸਕਦੇ ਆ ਪਲਾਸਟਿਕ ਦੇ, ਤੇ ਜੇ ਗੋਲੀ ਬਦਲਣੀ ਪੂਰੀ, ਇਹ ਗੋਲੀ ਵੀ ਬਦਲੀ ਜਾ ਸਕਦੀ ਹੈ ਜੀ ਪ੍ਰੋਪਰ। ਤੇ ਇਹ ਆਪਾਂ ਨੂੰ ਆਸਾਨੀ ਨਾਲ ਮਿਲ ਜਾਂਦੀ ਹੈ ਜੀ। ਤਾਂ ਹੁਣ ਆਪਾਂ ਇਹਨੂੰ ਪਹਿਲਾਂ ਦੀ ਤਰ੍ਹਾਂ ਇਹਦੇ ਵਿੱਚ ਇੱਕ ਰਬੜ ਲੱਗੀ ਹੁੰਦੀ ਆ, ਉਹਦੇ ਉੱਪਰ ਫਿਕਸ ਕਰ ਦਾਂਗੇ ਜੀ ਆਪਾਂ ਰਬੜ ਲਾ ਕੇ। ਪਾਉਣ ਦਾ ਤਰੀਕਾ ਬਿਲਕੁਲ ਹੀ ਸੌਖਾ ਜੀ, ਤੁਹਾਡੇ ਸਾਹਮਣੇ ਆਪਾਂ ਪਾਵਾਂਗੇ ਇਹਨੂੰ। ਸਿੱਧਾ ਰੱਖ ਕੇ ਇਹਦੇ ਵਿੱਚ ਕੱਟ ਦਿੱਤਾ ਹੁੰਦਾ ਜੀ, ਉਹਦੇ ਸਾਹਮਣੇ ਸਿੱਧਾ ਰੱਖ ਕੇ ਆਪਾਂ ਇਹ ਪਾਤਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਦੂਸਰਾ ਹਿੱਸਾ ਖੋਲ੍ਹ, ਉਹ ਕੱਟ ਨੂੰ ਆਪਾਂ ਇਹਦੀ ਝਿਰੀ ਦੇ ਵਿੱਚ ਰੱਖ ਕੇ ਜਿਹੜੀ ਬਾਲ ਦੇ ਵਿੱਚ ਆ, ਆਪਾਂ ਇਹਨੂੰ ਕੱਸ ਦਾਂਗੇ ਪੂਰਾ ਟਾਈਟਲੀ। ਇਹਦੇ ਵਿੱਚ ਵੀ ਇੱਕ ਰਬੜ ਰਿੰਗ ਲੱਗਿਆ ਹੁੰਦਾ ਗਾ, ਜਿਵੇਂ ਕਿ ਡਿਸਕ ਦੇ ਉੱਪਰ ਲੱਗਿਆ ਹੁੰਦਾ ਇਹਨੂੰ ਟਾਈਟ ਕਰਨ ਵਾਸਤੇ। ਤਾਂ ਇਹ ਆਪਾਂ ਹੁਣ ਰੈਂਚ ਨਾਲ ਕੱਸਤਾ। ਤੇ ਇਹਦੀ ਫਿਨਿਸ਼ਿੰਗ ਦੇ ਦੌਰਾਨ ਇਹਦੇ ਉੱਪਰ ਉੱਦਾਂ ਹੀ ਜਿੱਦਾਂ ਕਿ ਉੱਪਰ ਪਾਰਟ ਆਪਾਂ ਲਾਹੇ ਨੇਗੇ, ਇਕੱਲਾ ਇਕੱਲਾ ਉੱਪਰ ਪਾਰਟ ਉਵੇਂ ਇੰਸਟਾਲ ਕਰਾਂਗੇ ਜੀ ਇਹਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ, ਪਹਿਲਾਂ ਆਪਾਂ ਨੇ ਜਿਹੜਾ ਹੈਂਡਲ ਸੀ ਕੱਸਿਆ, ਉਸ ਤੋਂ ਬਾਅਦ ਲਾਇਆ ਜੀ ਆਪਾਂ ਨੇ ਅੱਪਰ ਪਾਰਟ। ਅੱਪਰ ਪਾਰਟ ਤੋਂ ਬਾਅਦ ਜਿਹੜਾ ਇਹਦਾ ਮੇਨ ਹੈਂਡਲ ਹੈਗਾ ਔਨ ਆਫ ਕੰਟਰੋਲ, ਆਪਾਂ ਉਹ ਲਾਵਾਂਗੇ। ਇਹਦੀ ਇਹ ਫਲੰਜ ਆ, ਇਹ ਫਲੰਜ ਆਪਾਂ ਜਦੋਂ ਫਿਨਿਸ਼ਿੰਗ ਹੁੰਦੀ ਆ, ਆਪਾਂ ਫਿਨਿਸ਼ਿੰਗ ਵੇਲੇ ਲਾਉਣੀ ਹੈਗੀ। ਤੇ ਇਹ ਹੁਣ ਮੇਨ ਕੰਮ ਰਹਿ ਗਿਆ ਸੀ ਆਪਣਾ ਹੈਂਡਲ ਦਾ। ਹੈਂਡਲ ਦਾ ਵੀ ਆਪਾਂ ਲਗਾ ਰਹੇ ਹਾਂ। ਉਵੇਂ ਰੱਖ ਕੇ ਹੈਂਡਲ ਨੂੰ ਇਹਦੇ ਉੱਤੇ ਜਿਹੜਾ ਪੇਚ ਆ, ਪੇਚ ਆਪਾਂ ਕੱਸ ਦੇਣਾ।
ਉਸ ਤੋਂ ਬਾਅਦ ਜਿਹੜਾ ਇਹਦਾ ਫਿਨਿਸ਼ਿੰਗ ਪੁਆਇੰਟ ਸੀਗਾ, ਸਭ ਤੋਂ ਪਹਿਲਾਂ ਪਲੱਗ ਖੋਲ੍ਹਿਆ ਸੀ ਉੱਪਰੋਂ, ਉਹਨੂੰ ਲਾ ਦੇਣਾ ਜੀ। ਉਹਨੂੰ ਇਹ ਆਪਣਾ ਜਿਹੜਾ ਕੰਸੀਲਡ ਪੁਸ਼ਕੌਕ ਸੀਗਾ ਜੀ, ਉਹ ਹੋ ਗਿਆ ਰੈਡੀ। ਤੇ ਸਭ ਤੋਂ ਮੇਨ ਕਾਰਨ ਆਪਣਾ ਵੀਡੀਓ ਪਾਉਣ ਦਾ ਇਹ ਸੀਗਾ ਵੀ ਆਪਾਂ ਜਿਹੜੀ ਆਪਣੀ ਕੋਠੀ ਦਾ ਫਰੰਟ ਹੁੰਦਾ, ਜ਼ਿਆਦਾਤਰ ਇਹ ਗੇਟ ਵਾਲ ਨੇ ਜਿਹੜੇ ਫਰੰਟ ਦੀਆਂ ਕੰਧਾਂ ਦੇ ਉੱਪਰ ਹੀ ਆਉਂਦੇ ਨੇ। ਉੱਥੇ ਆਪਾਂ ਨੂੰ ਬਹੁਤ ਹੀ ਭੈੜੇ ਲੱਗਦੇ ਨੇ ਗੇਟ ਵਾਲ ਲੱਗੇ ਹੋਏ, ਕਿਉਂਕਿ ਸਾਰੀ ਜਿਹੜਾ ਫਰੰਟ ਹੁੰਦਾ, ਫਰੰਟ ਵਿਗੜ ਜਾਂਦਾ ਉਹਦੇ ਨਾਲ, ਤੇ ਜਗ੍ਹਾ ਵੀ ਬਹੁਤ ਜ਼ਿਆਦਾ ਘੇਰਦੇ ਨੇ ਜਦੋਂ ਆਪਾਂ ਡਬਲ ਐਲਬੋ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ। ਤਾਂ ਇਹ ਜਿਹੜੀ ਆਪਣਾ ਕੰਸੀਲਡ ਵਾਲਾ ਗਾ, ਇਹ ਪ੍ਰੋਪਰ ਤਰੀਕੇ ਨਾਲ ਲੱਗਿਆ ਹੋਵੇ ਤਾਂ ਜਿਹੜੀ ਹੈਗੀ ਇਹਦੀ ਲੁੱਕ ਬਹੁਤ ਘੈਂਟ ਆਉਂਦੀ ਆ।
ਇਹ ਜਿਹੜਾ ਤੁਸੀਂ ਗੇਟ ਵਾਲ ਦੇਖ ਰਹੇ ਹੋ, ਇਹ ਆਪਾਂ ਨੇ ਕੰਧ ਤੋਂ ਬਾਹਰ ਲਾਇਆ ਹੋਇਆ ਜੀ, ਕਿਉਂਕਿ ਇਹਦਾ ਮੇਨ ਕਾਰਨ ਇਹੀ ਹੁੰਦਾ ਕਿ ਬਾਅਦ ਦੇ ਵਿੱਚ ਰਿਪੇਅਰ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਆ। ਅਤੇ ਜਿਹੜਾ ਗੜਬੀ ਵਾਲ ਆਪਾਂ ਨੇ ਦੇਣਾ ਹੁੰਦਾ, ਉਹ ਤਾਂ ਆਪਾਂ ਮੋਟਰ ਦੇ ਉੱਤੇ ਵੀ ਦੇ ਦਿੰਦੇ ਹਾਂ, ਅਤੇ ਇਹ ਗੇਟ ਵਾਲ ਨੂੰ ਲਾਉਣ ਲਈ ਯੂਨੀਅਨ ਲਾਉਣਾ ਪੈਂਦਾ। ਤਾਂ ਕਰਕੇ ਆਪਾਂ ਜਿਹੜਾ ਗੇਟ ਵਾਲ ਲਾਇਆ ਇਹ ਬਾਹਰ ਆ ਜੀ, ਪਰ ਜਿਹੜਾ ਕੰਸੀਲਡ ਵਾਲ ਆ ਉਹ ਆਪਾਂ ਕੰਧ ਵਿੱਚ ਹੀ ਲਗਾ ਸਕਦੇ ਹਾਂ ਜੀ।
ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਇਹ ਆਪਣੀਆਂ ਪਿੱਛੇ ਆਈਡੀਆਂ ਨੇ YouTube, Instagram ਤੇ Facebook ਦੀ, ਤਾਂ ਤੁਸੀਂ ਆਪਾਂ ਨੂੰ ਹੋਰ ਜਾਣਕਾਰੀ ਲਈ ਇਹਨਾਂ ਤੇ ਫੋਲੋ ਕਰ ਸਕਦੇ ਹੋ ਜੀ। ਤਾਂ ਅੱਜ ਦੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਤੇ ਨਵਾਂ ਪ੍ਰੋਡਕਟ ਲੈ ਕੇ ਜੀ।